ਪਿੰਡ ਆਲੀਕਿਆਂ ਵਾਲੇ, Khalsa khrad wood works, ਜੋ ਆਪ ਜੀ ਨੂੰ ਅਸੀਂ ਰੋਜ਼ ਲੱਕੜ ਦੀਆਂ ਆਈਟਮਾਂ ਦੀ ਵੀਡੀਓ ਵਿਖਾਉਂਦੇ ਹੁੰਦੇ ਹਾਂ ਲਾਈਵ ਕਰਕੇ। ਅੱਜ ਮੀਂਹ ਦੇ ਕਾਰਨ ਨਾ ਤਾਂ ਕੋਈ ਵਰਕਰ ਆਇਆ, ਨਾ ਹੀ ਮੈਥੋਂ ਘਰੋਂ ਨਿਕਲਿਆ ਗਿਆ। ਦੁਕਾਨ ਦਾ ਪਤਾ ਨਹੀਂ ਕੀ ਹਾਲ ਹੋਣਾ ਹੈ। ਅਤੇ ਆਹ ਦੇਖੋ ਕਿੱਡਾ ਕੰਮ ਟੇਢਾ ਹੋਈ ਜਾਂਦਾ ਹੈਗਾ। ਅੱਜ ਆਪਣੀ ਮਾਨਸਾ ਦੇ ਵਿੱਚ ਤਕਰੀਬਨ ਵੀ ਪੌਣਾ ਘੰਟਾ ਹੋ ਗਿਆ ਮੀਂਹ ਪੈਂਦੇ ਨੂੰ। ਅਤੇ ਮੈਨੂੰ ਕਲਾਣੇ ਤੋਂ ਫੋਨ ਆਇਆ ਸੀਗਾ, ਜੋ ਬੁਢਲਾਡਾ, ਬੁਢਲਾਡੇ ਦੇ ਲ- ਨੇੜੇ ਪੈਂਦਾ ਕਲਾਣਾ, ਉੱਥੇ ਆਪਣੇ ਜਵਾਕ ਗਏ ਹੋਏ, ਉਹਨਾਂ ਨੇ ਫੋਨ ਕੀਤਾ ਸੀਗਾ ਵੀ ਤਿੰਨ ਵਜੇ ਤੋਂ ਲੈ ਕੇ ਮੀਂਹ ਸ਼ੁਰੂ ਹੋਇਆ ਹੋਇਆ ਉੱਥੇ ਤਿੰਨ ਵਜੇ ਤੋਂ। ਤੁਸੀਂ ਦੇਖ ਲਓ ਹੁਣ ਕਿੰਨੇ ਘੰਟੇ ਹੋ ਗਏ, ਹੁਣ ਵੀ ਦਸ ਵੱਜਣ ਵਾਲੇ ਨੇ ਅਤੇ ਸੱਤ ਅੱਠ ਘੰਟੇ ਹੋ ਗਏ ਮੀਂਹ ਪੈਂਦੇ ਨੂੰ। ਕੰਧਾਂ ਕਹਿੰਦੇ ਸਿੰਮਣ ਲੱਗ ਗਈਆਂ, ਬੁਰਾ ਹਾਲ ਹੋ ਗਿਆ, ਛੱਤਾਂ ਚੋਣ ਲੱਗ ਗਈਆਂ, ਵਾਹਣ ਭਰ ਗਏ ਪਾਣੀ ਦੇ ਨਾਲ। ਅਤੇ ਮੈਂ ਸੋਚਿਆ ਸੀਗਾ ਕਿ ਆਪਣੇ ਬਹੁਤ ਬਚਤ ਹੈ, ਵਾਹਿਗੁਰੂ ਦੀ ਕਿਰਪਾ ਹੈ ਵੀ ਪਾਣੀ ਆਪਣੇ ਬਹੁਤ ਘੱਟ ਸੀਗਾ।
ਕਿੰਨੇ ਕੁ?
ਵੀ ਅੱਜ ਪਤਾ ਨਹੀਂ ਕੀ ਨਜ਼ਰ ਲੱਗ ਗਈ। ਤੇ ਆਹ ਦੇਖ ਲਓ ਅੱਜ ਸਾਰੇ ਹੀ ਮਾਨਸਾ ਦੇ ਵਿੱਚ ਬੇਅੰਤ ਪਾਣੀ ਹੋ ਚੁੱਕਿਆ ਅਤੇ ਅੰਦਰ ਬੈਠੇ ਹਾਂ, ਬਸ ਚਾਹ ਪੀ ਲੈਂਦੇ ਹਾਂ ਬਿੰਦੇ ਬਿੰਦੇ ਗਰਮ ਕਰਕੇ। ਕੋਈ ਰੋਟੀ ਪਕਾਉਣ ਦਾ ਵੀ ਟਾਈਮ ਨਹੀਂ ਲੱਗਦਾ, ਸਬਜ਼ੀ ਲਿਆਉਣ ਦਾ ਸਮਾਂ ਨਹੀਂ ਲੱਗਦਾ ਕੋਈ। ਅਤੇ ਆਹ ਦੇਖੋ ਜੀ ਕਿੰਨਾ ਮੀਂਹ ਪੈ ਰਿਹਾ ਹੈਗਾ। ਦੇਖੋ ਮੌਸਮ ਦੇਖੋ ਕਿੰਨਾ, ਕੋਈ ਦੀਂਹਦਾ ਬਾਹਰ? ਕੋਈ ਨਹੀਂ ਦੀਂਹਦਾ ਹੈਗਾ। ਦੇਖੋ ਕਿਵੇਂ ਪਤਨਾਲੇ ਚੱਲੀ ਜਾਂਦੇ ਆ। ਸਾਧ ਸੰਗਤ ਜੀ, ਅਰਦਾਸਾਂ ਬੇਨਤੀਆਂ ਕਰਿਆ ਕਰੋ ਪਰਮਾਤਮਾ ਅੱਗੇ, ਹੁਣ ਹੋਰ ਕੋਈ ਚਾਰਾ ਨਹੀਂ ਚੱਲਦਾ ਆਪਣਾ। ਵਾਹਿਗੁਰੂ ਬਸ ਅਰਦਾਸ ਹੀ ਸੁਣੂਗਾ ਆਪਣੀ, ਅਤੇ ਹੋਰ ਆਪਣੇ ਕੋਲੇ ਕੋਈ ਹੱਲ ਨਹੀਂ ਹੈਗਾ। ਮੈਂ ਤਾਂ ਬੇਨਤੀ ਇਹੀ ਕਰੂੰਗਾ ਕਿ ਅਕਾਲ ਪੁਰਖ ਦੇ ਅੱਗੇ ਨਾ ਬੇਨਤੀਆਂ ਕਰੋ, ਗੁਰੂ ਘਰਾਂ ਦੇ ਵਿੱਚ ਖੜ੍ਹ ਕੇ ਗਲਾਂ 'ਚ ਪਾ ਕੇ ਪੱਲੇ, ਸੱਚੇ ਪਾਤਸ਼ਾਹ ਇਹ ਸਾਥੋਂ ਗਲਤੀਆਂ ਹੋਈਆਂ ਨੇ ਨਾ, ਤਾਂ ਸਾਡੀਆਂ ਗਲਤੀਆਂ ਨੂੰ ਬਖਸ਼ ਲੈ ਅਤੇ ਆਹ ਬਚਾ ਲੈ ਸਾਨੂੰ। ਪਾਣੀ ਹੀ ਦੁਨੀਆ ਨੂੰ ਮਾਰ ਸਕਦਾ। ਪਹਿਲਾਂ ਵੀ ਦੁਨੀਆ ਕਈ ਵਾਰੀ ਪਾਣੀ ਦੇ ਨਾਲ ਹੀ ਖਤਮ ਹੋਈ ਸੀ, ਹੁਣ ਵੀ ਹੋ ਸਕਦੀ ਹੈ। ਪਰ ਬੇਨਤੀ ਇਹੀ ਹੈ ਵੀ ਅਰਦਾਸ ਤੋਂ ਬਿਨਾਂ ਆਪਣੇ ਪੱਲੇ ਹੋਰ ਕੁਛ ਨਹੀਂ ਹੈ।
ਜਿੰਨੇ ਕੁ ਆਪਾਂ ਨੇ ਪਾਪ ਕੀਤੇ ਨੇ, ਉਨੇ ਕੁ ਆਪਾਂ ਨੂੰ ਸਜ਼ਾ ਮਿਲੀ ਜਾਂਦੀ ਹੈ। ਹੁਣ ਦੇਖੋ ਜਿਹੜੀਆਂ ਫਸਲਾਂ ਨੇ, ਫਸਲਾਂ ਦਾ ਜਿੰਨੀਆਂ ਵੀ ਜਿੰਨਾ ਵੀ ਖਰਚਾ ਹੋਇਆ ਸੀ ਸਾਰਾ ਬੇਕਾਰ ਗਿਆ, ਮਿਹਨਤ ਗਈ, ਅੰਨਦਾਤੇ ਦੀ ਜਿਹੜੀ ਮਿਹਨਤ ਆ ਉਹ ਗਈ। ਕਿਉਂਕਿ ਆਪਣਾ ਸਾਡਾ ਕੰਮ ਵੀ ਜਿਹੜਾ ਤੁਸੀਂ ਵੇਖਦੇ ਹੋ ਲਾਈਵ ਰੋਜ਼ ਹੈ ਨਾ, ਇਹ ਜੇ ਕਿਤੇ ਕਿਸੇ ਜ਼ਿਮੀਂਦਾਰ ਕੋਲੇ ਪੈਸਾ ਆਊਗਾ ਤਾਂ ਹੀ ਕੋਈ ਸਾਡੀਆਂ ਦੁਕਾਨਾਂ 'ਤੇ ਆਊਗਾ। ਦੁਕਾਨਾਂ ਦਾ ਕੰਮ ਸਾਰਾ ਤਕਰੀਬਨ ਕੰਮ ਕੋਈ ਵੀ ਕੰਮ ਹੈ ਨਾ, ਫਸਲ ਨਾਲ ਹੀ ਚੱਲਦਾ ਹੁੰਦਾ। ਕਿਸੇ ਨੇ ਘਰ ਪਾਉਣਾ ਹੈ, ਕਿਸੇ ਨੇ ਪੁੱਤ ਵਿਆਹੁਣਾ ਹੈ, ਕਿਸੇ ਨੇ ਧੀ ਵਿਆਹੁਣੀ ਹੈ, ਉਹ ਫਸਲ 'ਤੇ ਹੀ ਆਪਣਾ ਹੁੰਦਾ ਵੀ ਫਸਲ ਆਊਗੀ ਅਤੇ ਆਪਾਂ ਧੀ ਦਾ ਗਹਿਣਾ ਗੱਟਾ ਬਣਾਵਾਂਗੇ, ਪੁੱਤ ਵਾਸਤੇ ਕੋਈ ਕਮਰਾ ਸਪੈਸ਼ਲ ਪਾ ਕੇ ਦੇਵਾਂਗੇ, ਹੈ ਨਾ। ਅਤੇ ਲੇਕਿਨ ਹੁਣ ਕੀ ਕਰਾਂਗੇ? ਹੁਣ ਦੇਖੋ ਸਾਰੀਆਂ ਉਮੀਦਾਂ 'ਤੇ ਪਾਣੀ ਫਿਰ ਗਿਆ ਨਾ। ਜਦੋਂ ਕੋਈ ਪੈਸਾ ਨਹੀਂ ਆਊਗਾ ਆਪਣੇ ਕੋਲੇ, ਆੜ੍ਹਤੀਆ ਆਪਾਂ ਨੂੰ ਕਿੱਥੋਂ ਦੇਊਗਾ ਭਾਈ?
ਹੁਣ ਨੀ ਵੀਰੇ ਸ਼ਾਪਿੰਗ
ਆੜ੍ਹਤੀਆ ਵੀ ਤਾਂ ਹੀ ਪੈਸੇ ਦੇਊਗਾ ਜੇ ਉਹਦੇ ਕੋਲੇ ਫਸਲ ਜਾਊਗੀ।
ਕਿੱਥੇ ਮਾਰੀ ਆ? ਕੰਧ ਤੇ ਮਾਰੀ ਆ?
ਹੁਣ ਸਾਡੀ ਬੇਨਤੀ ਤਾਂ ਇਹੀ ਹੈ, Khalsa khrad wood works Mansa ਵੱਲੋਂ ਵੀ ਅਰਦਾਸਾਂ ਕਰੋ ਸਾਰੇ ਜਣੇ, ਵਾਹਿਗੁਰੂ ਵਾਹਿਗੁਰੂ ਕਰੋ, ਫੇਰ ਹੀ ਆਪਾਂ ਇਹ ਟਿਕਾ ਹੋ ਸਕਦਾ ਹੈ। ਕਿਉਂਕਿ ਊਂ ਤਾਂ ਆਪਾਂ ਰੱਬ ਦੀ ਸੁਣਦੇ ਨਹੀਂ ਹੁੰਦੇ। ਰੱਬ ਨੇ ਬਹੁਤ ਕੁਛ ਦਿੱਤਾ, ਸੋਹਣੇ ਸਰੀਰ ਦਿੱਤੇ ਨੇ, ਸੋਹਣੀਆਂ ਆਪਾਂ ਨੂੰ ਵਸਤੂ ਦਿੱਤੇ ਨੇ ਪਹਿਨਣ ਨੂੰ, ਬੜਾ ਸੋਹਣਾ ਖਾਣ ਪੀਣ, ਬੜਾ ਕੁਛ ਆਪਣੇ ਕੋਲੇ, ਲੇਕਿਨ ਆਪਾਂ ਸਮਝਿਆ ਨਹੀਂ ਉਹਨੂੰ। ਹੁਣ ਅਖੀਰ ਨੂੰ ਫਿਰ ਇਹ ਹੁਣ ਸਮਝਾ ਰਿਹਾ ਆਪਾਂ ਨੂੰ ਵੀ ਹਾਲੇ ਵੀ ਸਮਝ ਜਾਓ, ਚੰਗੇ ਰਹੋਗੇ। ਅਰਦਾਸਾਂ ਬੇਨਤੀਆਂ ਕਰੋ, ਗੋਦੜੀਆਂ ਰੁੜ ਕੇ ਗਲਾਂ 'ਚ ਪਾ ਕੇ ਪੱਲੇ, ਸੱਚੇ ਪਾਤਸ਼ਾਹ ਸਾਥੋਂ ਬਹੁਤ ਵੱਡੀਆਂ ਗਲਤੀਆਂ ਹੋਈਆਂ, ਸਾਨੂੰ ਬਖਸ਼ ਲੈ, ਅਸੀਂ ਤੇਰੇ ਬੱਚੇ ਹਾਂ। ਕਿਉਂਕਿ ਬਖਸ਼ਣ ਵਾਲਾ ਬਖਸ਼ਣ ਵਾਲਾ ਇੱਕੋ ਹੀ ਹੈ। ਕੰਠ ਲਾਏ ਅਵਗਣ ਸਭ ਮੇਟੈ ਦਿਆਲ ਪੁਰਖ ਬਖਸ਼ੰਦ। ਉਹ ਬਖਸ਼ਣ ਵਾਲਾ ਪਰਮਾਤਮਾ ਆਪ ਹੈ ਅਤੇ ਉਹ ਬਖਸ਼ ਲਊ ਆਪਾਂ ਨੂੰ। ਇਸ ਕਰਕੇ ਭਾਈ ਅਰਦਾਸਾਂ ਬੇਨਤੀਆਂ ਕਰੋ ਪਰਮਾਤਮਾ ਦੇ ਅੱਗੇ, ਸੱਚੇ ਪਾਤਸ਼ਾਹ ਸਾਨੂੰ ਪਾਪੀਆਂ ਨੂੰ ਬਖਸ਼ ਲੈ, ਮੈਂ ਪਾਪੀ ਤੂੰ ਬਖਸ਼ਣਹਾਰਾ। ਫੇਰ ਹੀ ਆਪਣੇ ਘਰ ਬਚ ਬਚਣਗੇ, ਫੇਰ ਹੀ ਆਪਣੀਆਂ ਫਸਲਾਂ ਬਚਣਗੀਆਂ। ਅਤੇ ਗੁਰਮੁਖੋ ਹੋਰ ਆਪਣੇ ਕੋਲੇ ਕੋਈ ਚਾਰਾ ਹੀ ਨਹੀਂ ਹੈ। ਜਿਹਦੇ ਅੱਗੇ ਕੋਈ ਜ਼ੋਰ ਨਹੀਂ ਚੱਲ ਸਕਦਾ ਨਾ, ਉਹਦੇ ਅੱਗੇ ਸਿਰਫ ਅਰਦਾਸ ਚੱਲੂਗੀ, ਹੋਰ ਨਹੀਂ ਕੁਛ ਵੀ ਚੱਲ ਸਕਦਾ। ਗੁਰਬਾਣੀ ਪੜ੍ਹੋ, ਜਪਜੀ ਸਾਹਿਬ ਦੀ ਗੁਰਬਾਣੀ, ਜਪਜੀ ਸਾਹਿਬ ਦੀ ਜਿਹੜੀ ਗੁਰਬਾਣੀ ਹੈ ਨਾ, ਪੜ੍ਹੀ ਸਾਰਿਆਂ ਨੂੰ ਪਹਿਲਾਂ ਜਾਂਦੀ ਹੈ। ਅਤੇ ਗੁਰਮੁਖੋ ਲਿਖੀ ਸਾਰੀ ਗੁਰਬਾਣੀ ਤੋਂ ਬਾਅਦ ਸੀ ਗੁਰੂ ਨਾਨਕ ਸਾਹਿਬ ਨੇ। ਜਪਜੀ ਸਾਹਿਬ ਦੀ ਜਿਹੜੀ ਗੁਰਬਾਣੀ ਹੈ ਨਾ, ਇਹ ਲਿਖੀ ਤਾਂ ਬਾਅਦ 'ਚ ਸੀ, ਅਤੇ ਪਹਿਲੀ ਗੁਰਬਾਣੀ ਲਿਖੀ ਸੀ ਮਹਾਰਾਜ ਨੇ ਪੱਟੀ, ਜਿਹਨੂੰ ਆਪਾਂ ਫੱਟੀ ਕਹਿੰਦੇ ਸੀ ਨਾ, ਬੱਚਾ ਫੱਟੀ ਲੈ ਕੇ ਜਾਂਦਾ ਹੁੰਦਾ, ਬੋਰੀ ਲੈ ਕੇ ਜਾਂਦਾ ਸੀਗਾ।
ਤੇ ਉਹ ਫੱਟੀ ਦੇ ਜਦੋਂ ਸਤਿਗੁਰੂ ਜੀ ਪੜ੍ਹਨ ਗਏ ਸੀ ਨਾ, ਫੱਟੀ ਲੈ ਕੇ ਗਏ ਸੀ, ਉਹ ਫੱਟੀ ਦੇ ਉੱਤੇ ਗੁਰਬਾਣੀ ਲਿਖੀ ਸੀ ਮਹਾਰਾਜ ਨੇ। ਉਹ ਮਾਸਟਰ ਵੀ ਕਹਿੰਦੇ ਵੀ ਇਹ ਤਾਂ ਸਾਨੂੰ ਪੜ੍ਹਾਉਣ ਵਾਲਾ ਆ ਗਿਆ, ਇਹ ਸਾਡੇ ਕੋਲੋਂ ਨਹੀਂ ਪੜ੍ਹ ਸਕਦਾ। ਤੇ ਲਿਖੀ ਇਹ ਜਿਹੜਾ ਜਪਜੀ ਸਾਹਿਬ ਦੀ ਗੁਰਬਾਣੀ ਗੁਰੂ ਘਰਾਂ ਦੇ ਵਿੱਚ ਜਾਂ ਆਪਾਂ ਘਰਾਂ ਵਿੱਚ ਪੜ੍ਹਦੇ ਹਾਂ, ਸਭ ਤੋਂ ਪਹਿਲਾਂ ਜਪਜੀ ਸਾਹਿਬ ਪੜ੍ਹਿਆ ਜਾਂਦਾ, ਪਰ ਲਿਖਿਆ ਕਦੋਂ ਸੀ? ਲਿਖਿਆ ਸੀ ਸਭ ਤੋਂ ਬਾਅਦ। ਇਸ ਕਰਕੇ ਗੁਰਬਾਣੀ ਤੋਂ ਵੱਡੀ ਸ਼ਕਤੀ ਕੋਈ ਵੀ ਨਹੀਂ ਹੈ, ਕਿਉਂਕਿ ਗੁਰੂ ਗੁਰੂ ਹੈ ਬਾਣੀ, ਤੇ ਗੁਰੂ ਹੀ ਬਾਣੀ ਹੈ, ਤੇ ਬਾਣੀ ਗੁਰੂ ਹੈ। ਇਸ ਕਰਕੇ ਭਾਈ ਗੁਰੂ ਅੱਗੇ ਅਰਦਾਸਾਂ ਬੇਨਤੀਆਂ ਕਰੋ, ਸੱਚੇ ਪਾਤਸ਼ਾਹ ਸਾਡੀਆਂ ਫਸਲਾਂ ਨੂੰ, ਸਾਡੇ ਬੱਚਿਆਂ ਨੂੰ ਤੇ ਸਾਡੇ ਘਰਾਂ ਨੂੰ ਤੂੰ ਬਚਾ ਸਕਦਾ। ਹੁਣ ਇੱਕ ਤਰੀਕ ਤੱਕ ਛੁੱਟੀਆਂ ਕੀਤੀਆਂ ਸੀਗੀਆਂ ਸਕੂਲਾਂ ਦੇ ਵਿੱਚ, ਇੱਕ ਤਰੀਕ ਤਾਂ ਕੱਲ੍ਹ ਨੂੰ ਹੀ ਆ ਗਈ। ਹੁਣ ਇਹਦਾ ਕੀ ਪਤਾ ਕੱਲ੍ਹ ਨੂੰ ਵੀ ਨਾ ਹਟੇ, ਫੇਰ ਫੇਰ ਕਿਵੇਂ ਜਾਣਗੇ ਬੱਚੇ? ਗੋਡੇ ਗੋਡੇ ਪਾਣੀ, ਲੱਕ ਲੱਕ ਪਾਣੀ ਤੇ ਗਲ ਗਲ ਤੱਕ ਪਾਣੀ ਪਹੁੰਚ ਗਿਆ ਸੜਕਾਂ ਦੇ ਉੱਤੇ, ਕਿਵੇਂ ਜਾਣਗੇ ਜਵਾਕ ਦੱਸੋ? ਪੜ੍ਹਾਈਆਂ ਵੀ ਖਰਾਬ ਹੋ ਗਈਆਂ ਹੁਣ, ਜੇ ਬੱਚੇ ਘਰੇ ਬੈਠੇ ਰਹਿਣਗੇ। ਹੁਣ ਹੁਣ ਮੇਰੀ ਪੋਤੀ ਨੂੰ ਦਸ ਦਿਨ ਹੋ ਗਏ ਘਰੇ ਬੈਠੀ ਨੂੰ, ਤੇ ਹੁਣ ਇਹ ਜੇ ਉੱਥੇ ਜਾਊਗੀ ਫੇਰ ਹੀ ਕੁਛ ਸਿੱਖੂ। ਤੇ ਹੁਣ ਗੁਰਮੁਖੋ ਸਕੂਲ ਵੀ ਬੰਦ ਹੋਏ ਪਏ ਨੇ। ਦਿਹਾੜੀ ਅਸਲ ਵਿੱਚ ਦਿਹਾੜੀ ਵਾਲਾ ਜਿਹੜਾ ਬੰਦਾ ਉਹਦਾ ਜਮਾਂ ਹੀ ਬੁਰਾ ਹਾਲ ਹੈ। ਜਿਹੜੇ ਨੇ ਰੋਜ਼ ਕਮਾ ਕੇ ਖਾਣਾ, ਉਹਦੇ ਵਾਸਤੇ ਤਾਂ ਜਮਾਂ ਹੀ ਕੰਮ ਗਲਤ ਹੋ ਗਿਆ। ਉਹ ਕੀ ਖਾਊ ਦੱਸੋ? ਇੱਕ ਇਨਸਾਨੀਅਤ ਲੋਕਾਂ ਦੀ ਖਤਮ ਹੋਈ ਪਈ ਆ। ਕਰੋੜਾਂ ਕਰੋੜਾਂ ਰੁਪਈਆਂ ਦੇ ਮਾਲਕ ਨੇ ਜਿਹੜੇ, ਉਹ ਕਿਸੇ ਨੂੰ ਦਸ ਰੁਪਈਏ ਦੇ ਕੇ ਰਾਜੀ ਨਹੀਂ। ਇਹ ਨਹੀਂ ਦੇਖੋ, ਜਦੋਂ ਪਹਿਲਾਂ ਹੜ੍ਹ ਆਏ ਸੀ ਨਾ ਇੱਕ ਵਾਰੀ, ਮੇਰੇ ਜਨਮ ਤੋਂ ਪਹਿਲਾਂ ਇੱਕ ਵਾਰੀ ਤਾਂ ਅਠਾਸੀ 'ਚ ਪਾਣੀ ਆਇਆ ਸੀ ਆਪਣੇ ਮਾਨਸਾ ਦੇ ਵਿੱਚ, ਇੱਕ ਉਦੋਂ ਪਹਿਲਾਂ ਆਇਆ ਸੀਗਾ ਮੇਰੇ ਜਨਮ ਤੋਂ ਵੀ ਪਹਿਲਾਂ। ਪਿੰਡਾਂ ਦੇ ਪਿੰਡ ਤਬਾਹ ਹੋ ਗਏ ਸੀ ਜਮਾਂ, ਤੇ ਜਿਹੜੇ ਪਿੰਡਾਂ ਦੇ ਵਿੱਚ ਸਿਰਫ ਬੰਦੇ ਹੀ ਦਸ ਦਸ ਰਹਿ ਗਏ ਸੀ, ਉਹਨਾਂ ਨੇ ਉਹ ਪਿੰਡਾਂ ਵਿੱਚੋਂ ਬੰਦੇ ਲੈ ਕੇ ਆਂਦੇ ਜਿਹੜੇ ਕਿ ਜਿੱਥੇ ਬਚਤ ਰਹਿ ਗਈ ਸੀ, ਪੱਗਾਂ ਦੇ ਦੇ ਕੇ ਵੀ ਸਾਡੇ ਪਿੰਡ ਵਿੱਚ ਆਓ, ਸਾਡੇ ਪਿੰਡ ਵਿੱਚ ਵਸੋ, ਆਹ ਜ਼ਮੀਨ ਪਈ ਹੈ ਇਹਨੂੰ ਸਾਂਭੋ, ਆਹ ਮਕਾਨ ਪਏ ਨੇ ਇਹਨਾਂ ਨੂੰ ਠੀਕ ਕਰ ਲਓ ਤੇ ਇੱਥੇ ਬੈਠੋ। ਐਡਾ ਭੈੜਾ ਕੰਮ ਹੋ ਗਿਆ ਸੀਗਾ, ਜਿਵੇਂ ਕਹਿੰਦੇ ਨੇ ਬਾਰਾਂ ਕੋਹ ਤੋਂ ਦੀਵਾ ਜਗਣ ਲੱਗ ਗਿਆ ਸੀ, ਉਹ ਕੰਮ ਹੋ ਗਿਆ ਸੀਗਾ। ਤੇ ਹੁਣ ਵੀ ਉਹੀ ਹੋਣ ਵਾਲਾ ਹੀ ਹੈ। ਜੇ ਇਹੀ ਹਾਲ ਰਿਹਾ ਨਾ ਗੁਰਮੁਖੋ, ਇਹੀ ਹੋ ਜਾਊਗਾ ਕੰਮ ਸਾਰਾ। ਇਸ ਕਰਕੇ ਗੁਰਬਾਣੀ ਦੇ ਲੜ ਲੱਗ ਕੇ ਨਾ, ਗੁਰਬਾਣੀ ਨੂੰ ਮਤਲਬ ਕਿ ਮਨੋਂ ਧਿਆ ਕੇ ਪੂਰਾ ਮੰਨ ਕੇ ਉਹਨੂੰ ਉਹਦੇ ਅੱਗੇ ਅਰਦਾਸ ਬੇਨਤੀ ਕਰੋ, ਵਾਹਿਗੁਰੂ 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 ਕਰਿਆ ਕਰੋ, ਤਾਂ ਕਿ ਆਪਣਾ ਸਾਰਿਆਂ ਦਾ ਭਲਾ ਹੋ ਸਕੇ। ਊਂ ਤਾਂ ਆਪਾਂ ਰੱਬ ਨੂੰ ਯਾਦ ਕਰਦੇ ਨਹੀਂ ਹੁੰਦੇ, ਤੇ ਆਹ ਹੁਣ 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 ਮੌਕਾ, ਹੁਣ ਯਾਦ ਕਰ ਲਓ ਪਰਮਾਤਮਾ ਨੂੰ। ਹੁਣ ਉਹ ਸਾਰਾ ਕੁਝ ਆਪਣਾ ਠੀਕ ਕਰ ਦਊਗਾ ਜੇ ਆਪਾਂ ਉਹਨੂੰ ਧਿਆ ਲਾਂਗੇ ਤੇ ਉਹਦੇ ਚਰਨਾਂ ਵਿੱਚ ਆ ਜਾਂਗੇ। ਇਨਸਾਨੀਅਤ ਨੂੰ ਸਮਝੋ ਪਹਿਲਾਂ ਤਾਂ, ਜੇ ਕੋਈ ਗਰੀਬ ਬੰਦਾ ਉਹਦੀ ਮਦਦ ਕਰੋ, ਜਿਹਦੇ ਕੋਲ ਚਾਰ ਪੈਸੇ, ਪੈਸੇ ਕੀ ਕਰਨੇ ਨੇ ਆਪਾਂ ਨੇ, ਨਾਲ ਵਗ ਜਾਣਗੇ ਪੈਸੇ ਆਪਣੇ, ਇੱਥੇ ਹੀ ਰਹਿ ਜੂ, ਸਾਰਾ ਕੁਝ ਖਤਮ ਹੋ ਜੂਗਾ।
ਤੇ ਗੱਲ ਕਰ ਗੁਰਮੁਖ, ਜਿਹੜੀ ਇਨਸਾਨੀਅਤ ਹੈ ਨਾ, ਵੀ ਕੋਈ ਬੰਦਾ ਕਿਸੇ ਦਾ ਭਲਾ ਕਰਨ ਵਾਲਾ, ਉਹਨੂੰ ਮਰਨ ਤੋਂ ਬਾਅਦ ਵੀ ਦੁਨੀਆ ਯਾਦ ਕਰਦੀ ਹੈ। ਜਿਹੜਾ ਬੰਦਾ ਇਕੱਲਾ ਪੈਸਾ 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 ਕਰੀ ਜਾਂਦਾ, ਰੱਬ ਨੂੰ ਯਾਦ ਨਹੀਂ ਕਰਦਾ, ਰੱਬ ਰੱਬ ਤਾਂ ਕਰਦਾ ਹੀ ਨਹੀਂ, ਪੈਸੇ ਪੈਸਾ ਕਰੀ, ਉਹਨੂੰ ਕੋਈ ਨਹੀਂ ਯਾਦ ਕਰਦਾ ਮਗਰੋਂ। ਉਹਦੇ ਧੀਆਂ ਪੁੱਤ ਵੀ ਉਹਦੀ ਚੱਕ ਕੇ ਸਿੱਟੇ ਹੋਣਗੇ ਚਾਰ ਲੱਕੜਾਂ 'ਚ, ਬਸ ਕਿਹੜਾ ਪੁੱਛਦਾ ਮਗਰੋਂ। ਇਸ ਕਰਕੇ ਬੇਨਤੀ ਇਹੀ ਹੈ khalsa khrad wood works ਵੱਲੋਂ ਵੀ ਭਾਈ ਅੱਜ ਸਾਥੋਂ ਉਹ ਮੂਵੀ ਤਾਂ ਸ਼ਾਇਦ ਹੀ ਪਾਈ ਜਾਵੇ ਵੀ ਲਾਈਵ ਸਾਡਾ ਅੱਜ ਦੁਕਾਨ 'ਤੇ ਨਹੀਂ ਹੋ ਸਕਿਆ, ਲੇਕਿਨ ਮੈਂ ਅੱਜ ਇਹੀ ਬੇਨਤੀ ਤੁਹਾਨੂੰ ਕਰੂੰਗਾ ਕਿ ਦੇਖੋ ਸਾਰਿਆਂ ਦਾ ਕੰਮ ਖੜ੍ਹ ਗਿਆ, ਸਾਡਾ ਵੀ ਕੰਮ ਖੜ੍ਹ ਗਿਆ। ਮੈਨੂੰ ਤਿੰਨ ਹਜ਼ਾਰ ਰੁਪਏ ਖਰਚਾ ਪੈਂਦਾ ਰੋਜ਼ ਦਾ, ਤਿੰਨ ਹਜ਼ਾਰ ਰੁਪਇਆ ਖਰਚਾ ਮੈਨੂੰ ਅੱਜ ਪੈ ਜਾਊਗਾ, ਠੀਕ ਹੈ ਜੀ। ਇਸ ਕਰਕੇ ਹੁਣ ਸਾਰਿਆਂ ਨੂੰ ਪੈਣਗੇ ਖਰਚੇ, ਜਿਨ੍ਹਾਂ ਦੀ ਜਿਹੜੇ ਜਿਨ੍ਹਾਂ ਦਾ ਵੀਹ ਵੀਹ ਹਜ਼ਾਰ ਰੁਪਇਆ ਮਹੀਨੇ ਦਾ ਦੁਕਾਨਦਾਰ ਦਾ ਕਿਰਾਇਆ ਹੈਗਾ, ਉਹਦਾ ਕਿਰਾਇਆ ਕਿੱਥੋਂ ਨਿਕਲੂ ਅੱਜ? ਉਹਦੇ ਕੋਲ ਕੌਣ ਆਊਗਾ? ਉਹਦਾ ਮਾਲ ਵੀ ਖਰਾਬ ਹੋ ਸਕਦਾ, ਛੱਤਾਂ ਵੀ ਚੋਣ ਲੱਗ ਜਾਂਦੀਆਂ ਨੇ। ਕਰੋੜਾਂ ਰੁਪਈਆਂ ਦਾ ਨੁਕਸਾਨ, ਭਾਵ ਅਰਬਾਂ ਰੁਪਈਆਂ ਦਾ ਨੁਕਸਾਨ ਆਹ ਮੀਂਹ ਦੇ ਨਾਲ ਹੋਊਗਾ। ਫਸਲਾਂ ਦਾ ਹੋ ਗਿਆ, ਮਕਾਨਾਂ ਦਾ ਹੋ ਗਿਆ, ਦੁਕਾਨਾਂ ਦਾ ਹੋ ਗਿਆ, ਸਕੂਲਾਂ ਦਾ ਹੋ ਗਿਆ ਅਤੇ ਦਫ਼ਤਰਾਂ ਦਾ ਹੋ ਗਿਆ। ਗੁਰਮੁਖੋ, ਇਸ ਕਰਕੇ ਵੀ ਪਰਮਾਤਮਾ ਅੱਗੇ ਇਹ ਬੇਨਤੀ ਕਰੋ, ਸੱਚੇ ਪਾਤਸ਼ਾਹ ਸਾਡੇ 'ਤੇ ਕਿਰਪਾ ਕਰੋ ਅਤੇ ਆਹ ਸਾਡੇ 'ਤੇ ਰਹਿਮਤ ਕਰੋ ਵੀ ਸਾਡੇ ਕੰਮ ਚੱਲਣ ਅਤੇ ਅਸੀਂ ਤੈਨੂੰ ਯਾਦ ਰੱਖੀਏ, ਭੁੱਲੀਏ ਨਾ, ਇਹ ਬੇਨਤੀ ਕਰਿਆ ਕਰੋ। ਕਿਉਂਕਿ ਪਰਮਾਤਮਾ ਜਿਹੜਾ ਉਹ ਆਪਾਂ ਨੂੰ ਨਹੀਂ ਭੁੱਲਦਾ ਹੈ, ਆਪਾਂ ਜ਼ਰੂਰ ਭੁੱਲ ਜਾਂਦੇ ਹਾਂ। ਉਹ ਆਪਾਂ ਨੂੰ ਯਾਦ ਕਰਾਉਣ ਵਾਸਤੇ ਇਹ ਕੰਮ ਕਰਦਾ ਵੀ ਉਮ ਨਹੀਂ ਇਹ ਸੈੱਟ ਆਉਂਦੇ, ਫਿਰ ਐਦਾਂ ਕਰਨਾ ਪਊਗਾ। ਇਸ ਕਰਕੇ ਭਾਈ ਸਾਧ ਸੰਗਤ ਜੀ, ਸਾਡੀ ਤਾਂ ਦੇਖ ਪ੍ਰਚਾਰਕਾਂ ਦੀ ਇਹ, ਮੈਂ ਪ੍ਰਚਾਰਕ ਵੀ ਹਾਂ, ਕੀਰਤਨ ਵੀ ਕਰਦਾ, ਮੈਂ ਰਾਗਾਂ ਵਿੱਚ ਵੀ ਕਰ ਲੈਂਦਾ, ਧਾਰਨਾ ਵਿੱਚ ਵੀ ਕਰ ਲੈਂਦਾ। ਜਿਵੇਂ ਬਾਬਾ ਅਤਰ ਸਿੰਘ ਜੀ ਨੇ ਚਲਾਇਆ ਸੀਗਾ, ਮਤਲਬ ਕਿ ਆਮ ਜਿਹੜੇ ਬੰਦੇ ਜਿਨ੍ਹਾਂ ਨੂੰ ਨਹੀਂ ਰਾਗਾਂ ਦੀ ਸਮਝ ਲੱਗਦੀ ਹੈ ਨਾ, ਉਹ ਬੰਦੇ ਧਾਰਨਾ ਦੇ ਨਾਲ ਜ਼ਿਆਦਾ ਜਲਦੀ ਸਮਝ ਜਾਂਦੇ ਆ। ਇਸ ਕਰਕੇ ਦੇਖੋ ਹੁਣ ਕਿੰਨਾ ਮੀਂਹ ਪਈ ਜਾਂਦਾ ਗਾ। ਅਤੇ ਕਰੋ ਮਹਾਰਾਜ ਅੱਗੇ ਅਰਦਾਸ ਬੇਨਤੀ। ਥੱਲੇ ਆ ਗਿਆ ਕੋਈ? ਦੇਖ ਕੇ ਆ ਮਾੜਾ ਜਿਹਾ, ਇੰਨੇ ਮੀਂਹ ਪੈਂਦੇ 'ਚ ਕਿਹੜਾ ਆ ਗਿਆ? ਬਾਹਰ ਤਾਂ ਊਂ ਨਹੀਂ ਨਿਕਲਿਆ ਜਾਂਦਾ। ਹੁਣ ਅਸੀਂ ਤਾਂ ਉੱਪਰ ਖੜ੍ਹੇ ਹਾਂ ਜੀ, ਥੱਲੇ ਕੋਈ ਘੰਟੀਆਂ ਵਜਾਈ ਜਾਂਦਾ, ਕਿਉਂਕਿ ਥੱਲੋਂ ਤਾਂ ਬਾਰ ਬੂਰ ਲਾ ਕੇ ਉੱਪਰ ਹੀ ਬੈਠੇ ਹਾਂ ਬਸ ਆਰਾਮ ਨਾਲ। ਹੁਣ ਕੋਈ ਵਰਕਰ ਵੀ ਨਾ ਆ ਗਿਆ ਹੋਵੇ ਸ਼ਾਇਦ। ਕੌਣ ਹੈ ਭਾਈ? ਉਹ ਦੇਖੋ ਭਾਈ ਸਾਹਿਬ ਜੀ ਕੋਠੇ 'ਤੇ ਖੜ੍ਹ ਕੇ ਦੇਖੀ ਜਾਂਦੇ ਨੇ ਆਪਣੀ ਕੰਧ ਨੂੰ। ਤੇ ਹਾਂ ਗੋਗੀ, ਕੀ ਕਹਿੰਦਾ ਫਿਰ ਮੀਂਹ ਕੀ ਬਣਦਾ ਫਿਰ ਵਹਾਂ ਮੀਂਹ ਮਹਾਂ ਕੀ ਕਹਿੰਦਾ ਹੈ?
ਕੀ ਹਾਲ ਹੋ ਗਿਆ ਹਨਾ। ਆਹ ਗਲੀ ਦਾ ਕੰਮ ਖੜ ਗਿਆ ਸਾਰਾ, ਗਲੀ ਬਣੀ ਜਾਂਦੀ ਸੀ ਉਹ ਵੀ ਰੁਕ ਗਈ। ਦੀਂਹਦਾ ਨਹੀਂ, ਕੋਈ ਨਹੀਂ ਦੀਂਹਦਾ ਗਲੀ ਦੇ ਵਿੱਚ ਦੇਖੋ ਹੈ। ਮਹਾਰਾਜ ਨੇ ਦੇਖੋ ਕਿੱਡੀ ਕਰੋਪੀ ਕਰ ਰੱਖੀ ਹੈ ਇਨਸਾਨਾਂ ਦੇ ਉੱਤੇ। ਹੁਣ ਦੇਖੋ ਬਚ ਜੋ ਹਜੇ ਵੀ ਚੰਗੇ ਰਹੋਗੇ, ਅਰਦਾਸਾਂ ਬੇਨਤੀਆਂ ਕਰ ਲਓ ਮਹਾਰਾਜ ਦੇ ਅੱਗੇ। ਤੇ ਇੰਨੀਆਂ ਕੁ ਬੇਨਤੀਆਂ ਜੀ ਪ੍ਰਵਾਨ ਕਰ ਲਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੈ।
ਚੱਲ ਫਿਰ ਉੱਤੇ ਆ ਜਾ।
ਕੱਟੀ ਬਣਾਉਣੀ।
और चक्कर है, अब सीधी उंगली से घी नहीं निकलेगी। वो मैन बहुत जिद्दी है, उंगली टेढ़ी करनी ही पड़ेगी। मैं बोल रहा हूँ, हाईवे पे दो होटल हैं, एक सूर्या और एक मेरे होटल में आए हो।
ਪਾ ਦੇ।
आज रात मेरे सामने वाले आनंद होटल को तोड़ फोड़ के चले। कल तुमने मेरे होटल में आके और दो पैसे।